ਦੋਸਤੋ, ਬਗਦਾਦ ਦੇ ਨੇੜੇ ਬਾਬਿਲ ਨਾਮ ਦਾ ਇੱਕ ਸ਼ਹਿਰ ਸੀ। ਇਸੇ ਸ਼ਹਿਰ ਵਿੱਚ ਇੱਕ ਪੁਰਾਣਾ ਤੇ ਟੁੱਟਿਆ-ਫੁੱਟਿਆ ਘਰ ਸੀ, ਜਿੱਥੋਂ ਰੋਣ-ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਇੱਕ ਔਰਤ ਉੱਚੀ ਆਵਾਜ਼ ਵਿੱਚ ਸ਼ਿਕਾਇਤ ਕਰ ਰਹੀ ਸੀ ਤੇ ਉਸਦੇ ਬੱਚੇ ਵੀ ਰੋ ਰਹੇ ਸੀ। ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਲੱਗ ਰਿਹਾ ਸੀ ਕਿ ਉਹਨਾਂ 'ਤੇ ਕੋਈ ਵੱਡੀ ਮੁਸੀਬਤ ਆ ਗਈ ਹੈ। ਉਹ ਰੋਣ ਵਾਲੇ ਬੱਚਿਆਂ ਦੇ ਪਿਤਾ, ਜਿਨ੍ਹਾਂ ਦਾ ਨਾਂ ਫਰਾਜ਼ ਸੀ, ਚੁੱਪਚਾਪ ਆਪਣੀ ਪਤਨੀ ਦਾ ਗੁੱਸਾ ਸਹਿ ਰਹੇ ਸੀ। ਇਹ ਘਟਨਾ ਸਦੀਆਂ ਪੁਰਾਣੀ ਹੈ, ਜਦੋਂ ਬਾਬਿਲ ਵਿੱਚ ਇੱਕ ਭਿਆਨਕ ਬਿਮਾਰੀ ਫੈਲੀ ਤੇ ਬਹੁਤ ਸਾਰੇ ਲੋਕ ਇਸ ਦੀ ਚਪੇਟ ਵਿੱਚ ਆ ਗਏ। ਫਰਾਜ਼ ਵੀ ਇਸ ਬਿਮਾਰੀ ਨਾਲ ਬਹੁਤ ਕਮਜ਼ੋਰ, ਲਾਚਾਰ ਤੇ ਬੇਬਸ ਹੋ ਚੁੱਕਾ ਸੀ। ਕੁਝ ਦਿਨ ਤੱਕ ਤਾਂ ਉਸ ਦੀ ਪਤਨੀ ਤੇ ਬੱਚਿਆਂ ਨੇ ਗਰੀਬੀ ਤੇ ਭੁੱਖ ਸਹਾਰ ਲਈ, ਪਰ ਹੁਣ ਉਹਨਾਂ ਦਾ ਧੀਰਜ ਟੁੱਟ ਗਿਆ। ਫਰਾਜ਼ ਨੇ ਆਪਣੇ ਬੱਚਿਆਂ ਨੂੰ ਰੋਂਦੇ ਦੇਖਿਆ ਤਾਂ ਉਹ ਰਸੋਈ ਵਿੱਚ ਚਲਾ ਗਿਆ ਤਾਂ ਕਿ ਕੁਝ ਖਾਣ-ਪੀਣ ਦੀ ਚੀਜ਼ ਲੱਭ ਸਕੇ, ਪਰ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਬਚਿਆ ਸੀ। ਸਭ ਬਰਤਨ ਖਾਲੀ ਪਏ ਸੀ। ਉਸ ਦੀ ਪਤਨੀ ਨੇ ਕਿਹਾ, ਕੋਈ ਰੋਜ਼ਗਾਰ ਲੱਭੋ, ਇਸ ਤਰ੍ਹਾਂ ਖਾਲੀ ਹੱਥ ਬੈਠਣ ਨਾਲ ਸਾਡੇ ਬੱਚੇ ਭੁੱਖੇ ਮਰ ਜਾਣਗੇ। ਫਰਾਜ਼ ਨੇ ਸ਼ਾਂਤ ਆਵਾਜ਼ ਵਿੱਚ ਉੱਤਰ ਦਿੱਤਾ, ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਮਿਹਨਤ ਤੋਂ ਮੂੰਹ ਨਹੀਂ ਮੋੜਿਆ, ਪਰ ਇਹ ਬਿਮਾਰੀ ਨੇ ਮੈਨੂੰ ਬਹੁਤ ਕਮਜ਼ੋਰ ਕਰ ਦਿੱਤਾ। ਹੁਣ ਮੈਂ ਕੰਮ ਕਰਨ ਦੇ ਯੋਗ ਨਹੀਂ ਰਿਹਾ। ਇਹ ਗੱਲ ਤੂੰ ਵੀ ਜਾਣਦੀ ਹੈ। ਫਰਾਜ਼ ਬਹੁਤ ਪਰੇਸ਼ਾਨ ਹੋ ਗਿਆ। ਉਹ ਘਰ ਵਿੱਚ ਕੁਝ ਲੱਭਣ ਲੱਗਿਆ ਤਾਂ ਕਿ ਵੇਚ ਕੇ ਕੁਝ ਖਾਣ-ਪੀਣ ਦਾ ਇੰਤਜ਼ਾਮ ਕਰ ਸਕੇ। ਆਖਿਰਕਾਰ ਉਸ ਨੂੰ ਇੱਕ ਪੁਰਾਣੀ ਰੱਸੀ ਮਿਲੀ। ਉਸ ਨੇ ਕਿਹਾ, ਮੈਂ ਇਹ ਰੱਸੀ ਵੇਚ ਆਉਂਦਾ ਹਾਂ ਤਾਂ ਕਿ ਕੁਝ ਖਾਣ-ਪੀਣ ਲਈ ਲਿਆ ਸਕਾਂ। ਪਤਨੀ ਨੇ ਕਿਹਾ, ਇੱਕ ਦਿਨ ਦਾ ਖਾਣਾ ਤਾਂ ਆ ਜਾਵੇਗਾ, ਪਰ ਕੱਲ੍ਹ ਕੀ ਕਰਾਂਗੇ? ਫਰਾਜ਼ ਨੇ ਹੱਸ ਕੇ ਕਿਹਾ, ਕੱਲ੍ਹ ਤੱਕ ਬਹੁਤ ਸਮਾਂ ਹੈ, ਕੱਲ੍ਹ ਦਾ ਮਾਲਕ ਵੀ ਮੇਰਾ ਰੱਬ ਹੈ। ਇਹ ਕਹਿ ਕੇ ਉਹ ਰੱਸੀ ਲੈ ਕੇ ਰੱਬ ਦੇ ਭਰੋਸੇ ਘਰੋਂ ਨਿਕਲ ਪਿਆ। ਉਸ ਨੇ ਕਈ ਘੰਟਿਆਂ ਤੱਕ ਗਲੀਆਂ ਤੇ ਬਾਜ਼ਾਰਾਂ ਵਿੱਚ ਘੁੰਮਿਆ, ਪਰ ਕਿਸੇ ਨੇ ਵੀ ਉਸ ਦੀ ਰੱਸੀ ਖਰੀਦਣ ਦੀ ਇੱਛਾ ਨਹੀਂ ਜਤਾਈ। ਆਖਿਰ ਉਸ ਨੂੰ ਇੱਕ ਗਾਹਕ ਮਿਲਿਆ। ਗਾਹਕ ਨੇ ਰੱਸੀ ਦੇਖੀ ਤੇ ਕਿਹਾ, ਇਹ ਰੱਸੀ ਮੈਂ ਇੱਕ ਦਿਨਾਰ ਵਿੱਚ ਖਰੀਦ ਸਕਦਾ ਹਾਂ। ਫਰਾਜ਼ ਨੇ ਚਿੰਤਿਤ ਹੋ ਕੇ ਕਿਹਾ, ਇਸ ਦੀ ਕੀਮਤ ਇੱਕ ਦਿਨਾਰ ਤੋਂ ਵੱਧ ਹੈ। ਮੈਂ ਇਸ ਨੂੰ ਕੁਝ ਸਾਲਾਂ ਪਹਿਲਾਂ ਵੱਧ ਕੀਮਤ 'ਤੇ ਖਰੀਦਿਆ ਸੀ। ਗ੍ਰਾਹਕ ਹੱਸਿਆ ਤੇ ਕਿਹਾ, ਜੇ ਵੇਚਣੀ ਹੈ ਤਾਂ ਲੈ ਲਓ, ਨਹੀਂ ਤਾਂ ਇਸ ਨੂੰ ਕਿਸੇ ਹੋਰ ਨੂੰ ਵੇਚੋ। ਮਜਬੂਰੀ ਵਿੱਚ ਫਰਾਜ਼ ਨੇ ਰੱਸੀ ਇੱਕ ਦਿਨਾਰ ਵਿੱਚ ਵੇਚ ਦਿੱਤੀ ਤੇ ਆਪਣੇ ਘਰ ਵੱਲ ਤੁਰ ਪਿਆ। ਪਰ ਰਾਹ ਵਿੱਚ ਉਸਨੇ ਦੋ ਵਿਅਕਤੀਆਂ ਨੂੰ ਝਗੜਦੇ ਹੋਏ ਦੇਖਿਆ। ਉਸਨੇ ਸੁਣਿਆ ਕਿ ਇੱਕ ਨੌਜਵਾਨ ਨੇ ਇੱਕ ਬਜ਼ੁਰਗ ਵਿਅਕਤੀ ਦਾ ਗਲਾ ਫੜਿਆ ਹੋਇਆ ਸੀ ਤੇ ਉਸ ਨੂੰ ਘਸੀਟ ਕੇ ਲੈ ਜਾ ਰਿਹਾ ਸੀ। ਫਰਾਜ਼ ਨੇ ਉਸ ਦੇ ਨੇੜੇ ਜਾ ਕੇ ਪੁੱਛਿਆ, ਭਰਾ, ਇਹ ਬਜ਼ੁਰਗ ਵਿਅਕਤੀ ਤੁਹਾਡੇ ਪਿਤਾ ਦੀ ਉਮਰ ਦਾ ਹੈ, ਤੁਸੀਂ ਇਸ ਨਾਲ ਗਲਤ ਵਤੀਰਾ ਕਿਉਂ ਕਰ ਰਹੇ ਹੋ?
ਬਜ਼ੁਰਗ ਵਿਅਕਤੀ ਨੇ ਦੋਹਾਂ ਹੱਥ ਜੋੜ ਕੇ ਕਿਹਾ, "ਇਹ ਨੌਜਵਾਨ ਮੈਨੂੰ ਕੇਵਲ ਇੱਕ ਦਿਨਾਰ ਲਈ ਜੱਜ ਕੋਲ ਲੈ ਕੇ ਜਾ ਰਿਹਾ ਹੈ ਤਾਂ ਕਿ ਮੈਨੂੰ ਕੈਦ ਵਿੱਚ ਪਾ ਦਿੱਤਾ ਜਾਵੇ।" ਫਰਾਜ਼ ਨੇ ਸੋਚਿਆ, ਮੇਰੀਆਂ ਮੁਸੀਬਤਾਂ ਤਾਂ ਠੀਕ, ਪਰ ਇਹ ਬਜ਼ੁਰਗ ਤਾਂ ਮੈਥੋਂ ਵੀ ਵੱਧ ਪਰੇਸ਼ਾਨ ਦਿਸ ਰਿਹਾ ਹੈ। ਉਸ ਨੇ ਉਹ ਇੱਕ ਦਿਨਾਰ ਕੱਢ ਕੇ ਨੌਜਵਾਨ ਨੂੰ ਦੇ ਦਿੱਤਾ। ਨੌਜਵਾਨ ਦਿਨਾਰ ਲੈ ਕੇ ਚਲਾ ਗਿਆ ਤੇ ਬਜ਼ੁਰਗ ਆਦਮੀ ਨੇ ਫਰਾਜ਼ ਨੂੰ ਦੋਹਾਂ ਹੱਥ ਜੋੜ ਕੇ ਦੁਆਵਾਂ ਦਿੱਤੀਆਂ। ਹੁਣ ਫਰਾਜ਼ ਦੀ ਜੇਬ ਖਾਲੀ ਸੀ। ਉਹ ਫੇਰ ਤੋਂ ਆਪਣੇ ਘਰ ਵੱਲ ਖਾਲੀ ਹੱਥ ਵਾਪਸ ਆ ਰਿਹਾ ਸੀ। ਪਤਨੀ ਨੇ ਉਸ ਦਾ ਮੂੰਹ ਦੇਖਦੇ ਹੀ ਪੁੱਛਿਆ, "ਤੁਸੀਂ ਫਿਰ ਖਾਲੀ ਹੱਥ ਵਾਪਸ ਆ ਗਏ, ਕੀ ਹੋਇਆ?" ਫਰਾਜ਼ ਨੇ ਸਾਰਾ ਵਾਕਿਆ ਦੱਸਿਆ। ਉਸ ਦੀ ਪਤਨੀ ਨੇ ਗੁੱਸੇ ਨਾਲ ਕਿਹਾ, "ਤੁਸੀਂ ਹਮੇਸ਼ਾ ਹੋਰਾਂ ਦੀ ਮਦਦ ਵਿੱਚ ਹੀ ਰਹਿੰਦੇ ਹੋ, ਪਰ ਤੁਹਾਡੇ ਆਪਣੇ ਬੱਚਿਆਂ ਦੀ ਮਦਦ ਕੌਣ ਕਰੇਗਾ?" ਫਰਾਜ਼ ਨੇ ਸੋਚਿਆ, ਹਾਂ, ਇਹ ਗੱਲ ਵੀ ਠੀਕ ਹੈ। ਉਸ ਨੇ ਘਰ ਦੇ ਵਿਹੜੇ ਵਿੱਚ ਵੇਖਿਆ ਤਾਂ ਉਸ ਦੀ ਨਜ਼ਰ ਇੱਕ ਮਿੱਟੀ ਦੇ ਪੁਰਾਣੇ ਬਰਤਨ 'ਤੇ ਪਈ। ਉਸ ਨੇ ਕਿਹਾ, "ਮੈਨੂੰ ਇਹ ਬਰਤਨ ਦੇ ਦਿਓ, ਮੈਂ ਇਸ ਨੂੰ ਵੇਚ ਆਉਂਦਾ ਹਾਂ।" ਉਸ ਦੀ ਪਤਨੀ ਨੇ ਹੱਸ ਕੇ ਕਿਹਾ, "ਇਹ ਮਿੱਟੀ ਦਾ ਬਰਤਨ ਕੌਣ ਖਰੀਦੇਗਾ?" ਫਰਾਜ਼ ਉਸ ਦੀ ਗੱਲ ਨਜ਼ਰਅੰਦਾਜ਼ ਕਰਕੇ ਬਰਤਨ ਲੈ ਕੇ ਨਿਕਲ ਪਿਆ। ਉਹ ਇੱਕ ਮੱਛੀ ਵੇਚਣ ਵਾਲੇ ਕੋਲ ਪਹੁੰਚਿਆ। ਉਸ ਮੱਛੀ ਵੇਚਣ ਵਾਲੇ ਨੇ ਕਿਹਾ, "ਮੈਂ ਤੇਰਾ ਇਹ ਬਰਤਨ ਲੈ ਸਕਦਾ ਹਾਂ, ਪਰ ਬਦਲੇ 'ਚ ਤੈਨੂੰ ਇੱਕ ਛੋਟੀ ਜਿਹੀ ਮੱਛੀ ਦੇ ਸਕਦਾ ਹਾਂ।" ਫਰਾਜ਼ ਨੇ ਸੋਚਿਆ, ਬਿਨਾਂ ਕੁਝ ਲੈਣ ਤੋਂ ਵਧੀਆ ਇਹੀ ਘਰ ਲਈ ਲੈ ਜਾਵਾਂ। ਉਸ ਨੇ ਉਹ ਮੱਛੀ ਲੈ ਲਈ। ਉਹਨਾਂ ਦੀ ਪਤਨੀ ਨੇ ਜਦੋਂ ਮੱਛੀ ਸਾਫ਼ ਕਰਨੀ ਸ਼ੁਰੂ ਕੀਤੀ ਤਾਂ ਉਸਦੇ ਪੇਟ 'ਚ ਇੱਕ ਚਮਕਦਾ ਹੋਇਆ ਮੋਤੀ ਨਿਕਲਿਆ। ਉਹ ਆਸ਼ਚਰਯਚਕਿਤ ਹੋ ਗਏ। ਫਰਾਜ਼ ਨੇ ਤੁਰੰਤ ਉਹ ਮੋਤੀ ਬਾਜ਼ਾਰ ਵਿੱਚ ਵੇਚਿਆ, ਜਿਸ ਕਾਰਨ ਉਹਨਾਂ ਨੂੰ ਬਹੁਤ ਜ਼ਿਆਦਾ ਪੈਸਾ ਮਿਲਿਆ। ਉਹਨਾਂ ਨੇ ਆਪਣੇ ਘਰ ਦੀ ਹਾਲਤ ਠੀਕ ਕੀਤੀ, ਬੱਚਿਆਂ ਲਈ ਨਵੇਂ ਕੱਪੜੇ, ਖਾਣ-ਪੀਣ ਦਾ ਸਾਰਾ ਸਾਮਾਨ ਖਰੀਦਿਆ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਤੁਸੀਂ ਨੇਕ ਦਿਲ ਹੋ, ਲੋਕਾਂ ਦੀ ਮਦਦ ਕਰਦੇ ਹੋ, ਤਾਂ ਰੱਬ ਵੀ ਤੁਹਾਡੀ ਮਦਦ ਹਮੇਸ਼ਾ ਕਰਦਾ ਹੈ। ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੋ ਵੀ ਤੁਸੀਂ ਚੰਗਾ ਕਰਮ ਕੀਤਾ ਹੈ, ਉਸ ਦਾ ਨਤੀਜਾ ਤੁਹਾਨੂੰ ਪਰਮਾਤਮਾ ਜਲਦੀ ਹੀ ਦਿੰਦਾ ਹੈ। ਤਾਂ ਹਮੇਸ਼ਾ ਦੂਜਿਆਂ ਦੀ ਮਦਦ ਕਰੋ। ਜੇਕਰ ਤੁਸੀਂ ਦੂਜਿਆਂ ਦੀ ਮਦਦ ਕਰੋਗੇ ਤਾਂ ਪਰਮਾਤਮਾ ਤੁਹਾਡੀ ਮਦਦ ਕਰੇਗਾ। ਜੇਕਰ ਤੁਸੀਂ ਦੂਜਿਆਂ ਦਾ ਬੁਰਾ ਕਰੋਗੇ ਤਾਂ ਪਰਮਾਤਮਾ ਤੁਹਾਡਾ ਬੁਰਾ ਕਰੇਗਾ। ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।